ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ। ਸਿੱਧੂ ਦੇ ਆਉਣ ਨਾਲ ਕਾਂਗਰਸ ਨੂੰ ਕਿੰਨਾ ਫਾਇਦਾ ਹੋਏਗਾ? ਕੀ ਕੈਪਟਨ ਅਮਰਿੰਦਰ ਸਿੰਘ ਤੇ ਸਿੱਧੂ ਨਾਲ ਚੱਲ ਸਕਣਗੇ? ਆਮ ਆਦਮੀ ਪਾਰਟੀ ਲਈ ਸਿੱਧੂ ਕਿੰਨਾ ਵੱਡਾ ਚੈਲੰਜ ਬਣਨਗੇ? ਪੰਜਾਬ ਦੇ ਲੋਕਾਂ ਤੋਂ ਅਸੀਂ ਇਹ ਜਾਣਨ ਦੇ ਲਈ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕਿ ਉਹ ਕੀ ਸੋਚਦੇ ਨੇ। ਸਭ ਤੋਂ ਪਹਿਲਾਂ ਅੰਕਲ, ਤੁਹਾਨੂੰ ਕੀ ਲੱਗਦਾ ਸਿੱਧੂ ਦੇ ਆਉਣ ਨਾਲ ਕਾਂਗਰਸ ਪਾਰਟੀ ਨੂੰ ਫਾਇਦਾ ਹੋਏਗਾ?
ਬਿਲਕੁਲ ਹੋਏਗਾ ਜੀ, ਸਿੱਧੂ ਸੈਲੀਬ੍ਰਿਟੀ ਆਦਮੀ ਹੈ, ਉਹਨੂੰ ਫਾਇਦਾ ਹੋਏਗਾ ਕਾਂਗਰਸ ਨੂੰ ਪੂਰਾ ਉਹਦਾ।
ਕਿਉਂ, ਤੈਨੂੰ ਤੁਹਾਨੂੰ ਕੀ ਲੱਗਦਾ ਕਿਵੇਂ ਫਾਇਦਾ ਹੋਊਗਾ?
ਫਾਇਦਾ ਹੋਏਗਾ, ਉਹ ਤਾਂ ਸੱਚਾ ਪੱਕਾ ਆਦਮੀ ਹੈ, ਪੋਲਿਟਿਕਸ ਦੇ ਵਿੱਚ ਪਹਿਲਾਂ ਵੀ ਆਇਆ, ਅਕਾਲੀ ਦਲ ਤੋਂ ਵੱਖ ਹੋ ਕੇ ਬੀਜੇਪੀ ਤੋਂ ਉਹਨਾਂ ਦੀ ਕਾਂਗਰਸ।
ਆਮ ਆਦਮੀ ਤੇ ਅਕਾਲੀ ਦਲ ਲਈ ਕਿੰਨਾ ਕੁ ਵੱਡਾ ਚੈਲੰਜ ਬਣੂ ਸਿੱਧੂ?
ਚੈਲੰਜ ਹੈ, ਬਿਲਕੁਲ ਚੈਲੰਜ ਬਣੇਗਾ ਉਹ।
ਤੁਹਾਨੂੰ ਕੀ ਲੱਗਦਾ ਸਿੱਧੂ ਦੇ ਆਉਣ ਨਾਲ ਕਾਂਗਰਸ ਨੂੰ ਫਾਇਦਾ ਹੋਏਗਾ?
ਬਹੁਤ ਜ਼ਿਆਦਾ ਫਾਇਦਾ ਹੋਏਗਾ ਜੀ, ਕਿਉਂਕਿ ਉਹਦੀ ਉਹਨਾਂ ਦੀ ਭਾਜੀ ਦੀ ਪਹਿਲਾਂ ਤੋਂ ਹੀ ਸਿੱਧੂ ਭਾਜੀ ਦੀ ਫੈਨ ਬੈਲਟ ਬਹੁਤ ਤਕੜੀ ਹੈ। ਉਹ ਕ੍ਰਿਕਟ ਵਿੱਚ ਬਹੁਤ ਨਾਮ ਕਮਾ ਚੁੱਕੇ ਹੋਏ, ਕਾਮੇਡੀ ਦੇ ਜਿੰਨੇ ਵੀ ਸ਼ੋਅ ਚੱਲਦੇ ਉਹਨਾਂ 'ਚ ਨਾਮ ਕਮਾ ਚੁੱਕੇ ਆ।
ਤੁਹਾਨੂੰ ਲੱਗਦਾ ਸਿੱਧੂ ਕ੍ਰੈਡੀਬਿਲਟੀ, ਕਦੇ ਆਮ ਆਦਮੀ ਪਾਰਟੀ 'ਚ ਜਾਂਦੇ ਸੀ ਪਹਿਲਾਂ, ਕਦੇ ਕਾਂਗਰਸ, ਨੈਗੋਸ਼ੀਏਸ਼ਨ ਬੜੀ ਕਰਦੇ ਰਹੇ, ਉਹਦੇ ਨਾਲ ਉਹਨਾਂ ਦੀ ਸਾਖ ਨਹੀਂ ਖਰਾਬ ਹੋਈ? ਸਿੱਧੂ ਨੂੰ ਨੁਕਸਾਨ ਨਹੀਂ ਹੋਊਗਾ?
ਨਹੀਂ ਭਾਜੀ, ਜਿਹੜੀ ਪਾਰਟੀ ਨੇ ਛੱਡ ਚੁੱਕੇ ਆ ਹੁਣ ਉਹਦਾ ਕੀ ਨੁਕਸਾਨ ਹੋਣਾ? ਹੁਣ ਕਾਂਗਰਸ ਵਿੱਚ ਆਏ ਆ ਤਾਂ ਚੰਗਾ ਨਾਂ ਹੋਏਗਾ। ਮੁੱਖ ਮੰਤਰੀ ਦੇ ਦਾਅਵੇਦਾਰ ਹੋ ਚੁੱਕੇ ਨੇ ਪੂਰੀ ਤਰ੍ਹਾਂ, ਕਿਉਂਕਿ ਹਲੇ ਤਾਂ ਕੈਪਟਨ ਸਾਹਿਬ ਤੇ ਪੂਰੇ ਤਰ੍ਹਾਂ ਉਹਨਾਂ ਨੂੰ ਟੱਕਰ ਦੇ ਦੇ ਗੁਰਪ੍ਰਤਾਪ ਬਾਜਵਾ ਜੀ। ਹੁਣ ਸਿੱਧੂ ਨਾਲ ਇੱਕ ਹੋਰ ਚੈਲੰਜ ਹੋ ਗਿਆ, ਕਾਂ- ਕਾਂਗਰਸ ਪਾਰਟੀ ਪੂਰੀ ਸਟਰੋਂਗ ਹੋ ਚੁੱਕੀ ਹੈ।
ਤੁਹਾਨੂੰ ਲੱਗਦਾ ਕਿ ਸਿੱਧੂ ਦੇ ਆਉਣ ਨਾਲ ਕਾਂਗਰਸ ਪਾਰਟੀ ਨੂੰ ਫਾਇਦਾ ਹੋਏਗਾ?
ਹਾਂਜੀ, ਫਾਇਦਾ ਜ਼ਰੂਰ ਹੋਏਗਾ, ਕਿਉਂਕਿ ਸਿੱਧੂ ਇਹੀ ਜਿਹੀ ਚੀਜ਼ ਹੈ ਜਿਹੜਾ ਵੋਟਰਾਂ ਨੂੰ ਆਪਣੀ ਤਰਫ ਖਿੱਚਦਾ ਜੀ। ਉਹਦਾ ਬੋਲਣ ਬੋਲਣ ਦਾ ਤਰੀਕਾ ਔਰ ਉਹਦੀ
ਲੱਗਦਾ ਨਹੀਂ ਜਿਹੜਾ ਕਾਂਗਰਸ 'ਚ ਆਪਸ 'ਚ ਖਟਪਟ ਚੱਲਦੀ ਹੈ ਸਿੱਧੂ ਤੇ ਕੈਪਟਨ 'ਚ, ਉਹਨੂੰ ਕਾਂਗਰਸ ਠੀਕ ਕਰ ਲੂਗੀ?
ਇਹਨੂੰ ਕਰਨਾ ਪੈਣਾ ਜੀ, ਅਗਰ ਵੋਟ ਬੈਂਕ ਨੂੰ ਵਧਾਉਣਾ ਤਾਂ ਆਪਸ ਵਿੱਚ ਰਿਲੇਸ਼ਨ ਵਧੀਆ ਕਰਨੇ ਪੈਣੇ ਜੀ।
ਤਾਂ ਲੋਕਾਂ ਦੀ ਰਾਏ ਹੈ ਜਿਹੜੀ ਉਹ ਸਿੱਧੂ ਦੇ ਪੱਖ 'ਚ ਆ ਰਹੀ ਹੈ। ਲੋਕ ਕਹਿ ਰਹੇ ਹੈ ਕਿ ਕਾਂਗਰਸ ਪਾਰਟੀ 'ਚ ਸਿੱਧੂ ਦੇ ਆਉਣ ਨਾਲ ਸਿੱਧੂ ਨੂੰ ਫਾਇਦਾ ਹੋਏਗਾ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਸਿੱਧੂ ਨੂੰ ਕਿੰਨਾ ਫਾਇਦਾ ਹੁੰਦਾ ਸਿੱਧੂ ਦਾ ਕਾਂਗਰਸ ਨੂੰ, ਔਰ ਜਦੋਂ ਗਿਆਰਾਂ ਤਰੀਕ ਨੂੰ ਨਤੀਜੇ ਆਉਣਗੇ ਪੰਜਾਬ ਦੇ, ਅਸਲ 'ਚ ਉਦੋਂ ਪਤਾ ਲੱਗੇਗਾ ਕਿ ਸਿੱਧੂ ਦਾ ਕਾਂਗਰਸ ਨੂੰ ਕਿੰਨਾ ਫਾਇਦਾ ਹੋਇਆ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਰੋਪੜ।